railway under bridge ਨੇ ਜਿਹੜੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਬਣਾਏ ਗਏ ਸਨ। ਇਹ ਜਿਹੜਾ ਅੰਡਰ ਬ੍ਰਿਜ ਹੈ ਉੱਪਰ ਤੱਕ ਭਰਿਆ ਹੋਇਆ ਹੈ ਤੇ ਘੱਟੋ ਘੱਟ ਦਸ ਫੁੱਟ ਜਾਂ ਗਿਆਰਾਂ ਫੁੱਟ ਦੇ ਕਰੀਬ ਜਿਹੜਾ ਇਹ ਡੂੰਘਾ ਹੋਣਾ। ਦੇ ਇੱਕ ਬਹੁਤ ਵੱਡੀ ਜਿਹੜੀ ਹੈ ਨਾਕਾਮੀ ਤੁਹਾਨੂੰ ਦਿਖਾ ਦਈਏ ਕਿ ਰੇਲਵੇ ਦੀ ਨਾਕਾਮੀ ਕਾਰਨ, ਠੇਕੇਦਾਰਾਂ ਦੀ ਨਾਕਾਮੀ ਕਾਰਨ ਜਿਹੜੀ ਹੈ ਇਹ ਵੱਡਾ ਹਾਦਸਾ ਹੋਇਆ ਤੇ ਇੱਕ ਹੋਰ ਵੱਡੇ ਹਾਦਸੇ ਦੀ ਉਡੀਕ 'ਚ ਹਾਲੇ ਵੀ ਰੇਲਵੇ ਪ੍ਰਸ਼ਾਸਨ ਬੈਠਿਆ ਹੋਇਆ ਹੈ, ਕਿਉਂਕਿ ਰੇਲਵੇ ਪ੍ਰਸ਼ਾਸਨ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਹ ਸਾਰਾ ਜੋ ਅੰਡਰਬ੍ਰਿਜ ਨੇ, ਜੇਕਰ ਰੇਲਵੇ ਲਾਈਨ ਦੇ ਨੀਚੋਂ ਕੁਝ ਜਾਣਾ ਤਾਂ ਉਸਦੀ ਜ਼ਿੰਮੇਵਾਰੀ ਰੇਲਵੇ ਵਿਭਾਗ ਦੀ ਬਣਦੀ ਹੈ। ਰੇਲਵੇ ਵਿਭਾਗ ਕਿਸੇ ਵੀ ਮਹਿਕਮੇ ਨੂੰ ਜਿਹੜੀ ਹੈ ਉੱਥੇ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਤੇ ਇਹ ਰੇਲਵੇ ਅੰਡਰ ਬ੍ਰਿਜ ਹੈ ਤੇ ਅੰਡਰਬ੍ਰਿਜ ਦੇ ਨਾਲ ਖੂਹ ਬਣੇ ਹੋਏ ਨੇ ਜਿਸ ਦੇ ਵਿੱਚ ਬਰਸਾਤੀ ਪਾਣੀ ਜਾਂਦਾ ਹੈ ਤੇ ਇਹਨਾਂ ਦੇ ਵੀ ਢੱਕਣ ਖੁੱਲੇ ਹੋਏ ਨੇ।
ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲੈ ਕੇ ਸਾਰੇ ਡਿਪਾਰਟਮੈਂਟ ਨੂੰ ਇੱਥੇ ਭੇਜਿਆ। ਲਵਿਸ਼ ਜੀ ਨੇ ਵੀ, ਕਿਰਪਾਲ ਜੀ ਨੂੰ ਤੇ ਹੋਰ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ ਵੀ ਆ ਗਏ ਸੀਗੇ, ਵੀਡੀਓ ਆਫਿਸ ਤੋਂ ਵੀ ਆ ਗਏ ਸੀ ਸਾਰੇ। ਉਹਨਾਂ ਨੇ ਆ ਕੇ ਨਾਲ ਦੀ ਨਾਲ ਗੋਤਾਖੋਰ ਕਹਿੰਦੇ ਇਹਨੂੰ, ਗੋਤਾਖੋਰ ਬੁਲਾਇਆ ਤੇ ਉਹ ਬੰਦੇ ਦੀ ਡੈੱਡ ਬੋਡੀ ਬਾਹਰ ਕੱਢੀ। ਇੰਨਾ ਕੁ ਪਤਾ ਵੀ ਗੁਰੂ ਸਿੱਖ ਸੀਗਾ, ਨੌਵੇਂ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਗਾਣੀ, ਉੱਥੇ ਸੇਵਾ ਕਰਦਾ ਸੀ ਬੰਦਾ। ਬਹੁਤ ਵਾਰੀ ਇਹ ਵੀ ਕਿਹਾ ਸੀ, ਇਹ ਨਹੀਂ ਵੀ ਪਾਣੀ ਪਹਿਲੀ ਵਾਰ ਭਰਿਆ, ਪਹਿਲਾਂ ਵੀ ਪਾਣੀ ਭਰਦਾ ਰਿਹਾ। ਐਮਐਲਏ ਸਾਹਿਬ ਕਾਲ ਕਰਕੇ ਕਢਵਾ ਦਿੰਦੇ ਸੀਗੇ ਪਾਣੀ, ਉਹਨਾਂ ਐਮਐਲਏ ਸਾਹਿਬ ਨੂੰ ਕਾਲ ਕਰਦੇ ਸੀਗੇ।
ਇਹ ਜਦੋਂ ਪਾਣੀ ਬਾਹਰੋਂ ਪੈਣ ਤੋਂ ਹਟ ਹਟ ਜਾਏਗਾ ਨਾ ਜੀ, ਇਹ ਅੰਦਰ ਪਾਣੀ ਨਹੀਂ ਆਏਗਾ ਜੀ, ਕਿਉਂਕਿ ਮੇਨ ਜੇ ਹਫਤਾ ਹਫਤਾ ਦਸ ਦਸ ਦਿਨ ਸਰ ਪਿੰਡ ਵਾਲੇ ਪਰੇਸ਼ਾਨ ਹੋ ਰਹੇ ਆ ਜੀ।
ਜਿਹੜਾ ਪਾਣੀ ਬਾਹਰ ਤੋਂ ਆ ਕੇ ਇੱਧਰ ਜੀ।
ਸਾਡੇ ਤਾਂ ਬਜ਼ੁਰਗ ਕੋਈ ਬਿਮਾਰ ਹੋ ਜੇ ਜੀ, ਸਾਡਾ ਕੋਈ ਹੱਲ ਨਹੀਂ ਹੈ ਜੀ। ਤਾਂ ਚਲੋ ਨੌਜਵਾਨ ਮੁੰਡੇ ਵਿੱਚ ਨੂੰ ਪਾਣੀ ਦੇ ਵਿੱਚ ਵੀ ਲੰਘ ਕੇ ਆਪਣੇ ਕੰਮਾਂ ਤੇ, ਅਸੀਂ ਮੋਟਰਸਾਈਕਲ ਨਹੀਂ ਸਰ ਲਿਆ ਸਕਦੇ, ਸਕੂਟਰ ਗੱਡੀ ਸਾਡੀ ਆਣੀ ਗਈ ਹੈ ਜੀ।
ਹੈ ਸੀ ਜੀ ਉਰੇ ਰੇਲਵੇ ਦੇ ਇੱਕ ਦੋ ਅਧਿਕਾਰੀ ਉਰੇ ਖੜਾ ਸੀ, ਪਰ ਬਾਅਦ ਚ ਆਏ ਆ, ਪਰ ਜਦੇ ਚਲੇ ਗਏ ਦੇਖ ਕੇ, ਉਰੇ ਕੋਈ ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਵੇਲੇ ਪਿੰਡ ਬਖਸ਼ੀਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੀ ਹੈ ਕਿ ਤੁਹਾਨੂੰ ਅੱਜ ਸਵੇਰੇ ਇੱਕ ਦੁਖਦਾਈ ਘਟਨਾ ਵਾਪਰੀ ਹੈ। ਪਿੰਡ ਦੇ ਜੋ ਗ੍ਰੰਥੀ ਕਹਿ ਸਕਦੇ ਹਾਂ ਕਿ ਗ੍ਰੰਥੀ ਦੇ ਨਾਲ ਜਿਹੜੇ ਹੁੰਦੇ ਨੇ ਉਹ ਪਿੰਡ ਦੇ ਵਿੱਚ ਜਾ ਰਹੇ ਸਨ ਤਾਂ ਅੰਡਰਬ੍ਰਿਜ ਦੀ ਤਸਵੀਰ ਦਿਖਾ ਦਿੰਦਾ ਤੁਹਾਨੂੰ। ਇਹ ਰੇਲਵੇ ਅੰਡਰ ਬ੍ਰਿਜ ਨੇ ਜਿਹੜੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਬਣਾਏ ਗਏ ਸਨ। ਬਣਾਏ ਤਾਂ ਇਹ ਲੋਕਾਂ ਦੀ ਸੁਵਿਧਾ ਦੇ ਲਈ ਸੀ, ਪਰ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਰੇਲਵੇ ਦੀ ਜਿਹੜੀ ਹੈ ਐਲ ਸੀ ਨੰਬਰ ਇੱਕ ਸੌ ਅਠੱਤੀ ਜਿਹੜਾ ਇਹ ਅੰਡਰ ਬ੍ਰਿਜ ਹੈ ਪਿੰਡ ਬਖਸ਼ੀਵਾਲਾ ਦੇ ਨਾਲ ਹੋਰ ਕਈ ਪਿੰਡਾਂ ਨੂੰ ਜਿਹੜਾ ਜੋੜਦਾ ਹੈ ਤੇ ਉਸ ਦੇ ਨਾਲ ਹੀ ਇਹ ਜਿਹੜਾ ਅੰਡਰ ਬ੍ਰਿਜ ਹੈ ਉੱਪਰ ਤੱਕ ਭਰਿਆ ਹੋਇਆ ਹੈ ਤੇ ਘੱਟੋ ਘੱਟ ਦਸ ਫੁੱਟ ਜਾਂ ਗਿਆਰਾਂ ਫੁੱਟ ਦੇ ਕਰੀਬ ਜਿਹੜਾ ਇਹ ਡੂੰਘਾ ਹੋਣਾ। ਤੇ ਉਹਦੀ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ ਇਹਨਾਂ ਰਸਤਿਆਂ ਰਾਹੀਂ ਇੱਧਰ ਤੋਂ ਇੱਕ ਸਾਈਡ ਤੋਂ ਦੂਜੇ ਪਿੰਡ ਜਾਂਦੇ ਨੇ। ਤੇ ਇੱਥੇ ਜਿਹੜੀ ਹੈ ਤੁਹਾਨੂੰ ਰੇਲਵੇ ਦੇ ਇੱਕ ਬਹੁਤ ਵੱਡੀ ਜਿਹੜੀ ਹੈ ਨਾਕਾਮੀ ਤੁਹਾਨੂੰ ਦਿਖਾ ਦਈਏ ਕਿ ਰੇਲਵੇ ਦੀ ਨਾਕਾਮੀ ਕਾਰਨ, ਠੇਕੇਦਾਰਾਂ ਦੀ ਨਾਕਾਮੀ ਕਾਰਨ ਜਿਹੜੀ ਹੈ ਇਹ ਵੱਡਾ ਹਾਦਸਾ ਹੋਇਆ। ਤੇ ਇੱਕ ਹੋਰ ਵੱਡੇ ਹਾਦਸੇ ਦੀ ਉਡੀਕ 'ਚ ਹਾਲੇ ਵੀ ਰੇਲਵੇ ਪ੍ਰਸ਼ਾਸਨ ਬੈਠਿਆ ਹੋਇਆ, ਕਿਉਂਕਿ ਰੇਲਵੇ ਪ੍ਰਸ਼ਾਸਨ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਹ ਸਾਰਾ ਜੋ ਅੰਡਰਬ੍ਰਿਜ ਨੇ, ਜੇਕਰ ਰੇਲਵੇ ਲਾਈਨ ਦੇ ਨੀਚੋਂ ਕੁਛ ਜਾਣਾ ਤਾਂ ਉਸਦੀ ਜ਼ਿੰਮੇਵਾਰੀ ਰੇਲਵੇ ਵਿਭਾਗ ਦੀ ਬਣਦੀ ਹੈ। ਰੇਲਵੇ ਵਿਭਾਗ ਕਿਸੇ ਵੀ ਮਹਿਕਮੇ ਨੂੰ ਜਿਹੜੀ ਹੈ ਉੱਥੇ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਤੇ ਇਹ ਰੇਲਵੇ ਅੰਡਰ ਬ੍ਰਿਜ ਹੈ ਤੇ ਅੰਡਰ ਬ੍ਰਿਜ ਦੇ ਨਾਲ ਖੂਹ ਬਣੇ ਹੋਏ ਨੇ ਜਿਸ ਦੇ ਵਿੱਚ ਬਰਸਾਤੀ ਪਾਣੀ ਜਾਂਦਾ ਹੈ ਤੇ ਇਹਨਾਂ ਦੇ ਵੀ ਢੱਕਣ ਖੁੱਲ੍ਹੇ ਹੋਏ ਨੇ। ਜੇਕਰ ਰਾਤ ਸਮੇਂ ਕਿਸੇ ਨੂੰ ਮਾਰ ਕੇ ਇਹਦੇ ਵਿੱਚ ਸੁੱਟ ਦਿੱਤਾ ਜਾਵੇ ਤਾਂ ਇਹ ਜੋ ਕਾਫੀ ਡੂੰਘੇ ਦੱਸੇ ਜਾ ਰਹੇ ਨੇ ਕਿ ਉਸ ਤੋਂ ਬਾਅਦ ਵੀ ਬੰਦੇ ਦਾ ਪਤਾ ਨਹੀਂ ਲੱਗਣਾ ਕਿ ਅੰਦਰ ਹੈ ਜਾਂ ਨਹੀਂ ਹੈ। ਪਰ ਰੇਲਵੇ ਦੀ ਬਹੁਤ ਵੱਡੀ ਨਾਕਾਮੀ ਹੈ, ਉਹਨਾਂ ਦੇ ਠੇਕੇਦਾਰਾਂ ਦੀ ਨਾਕਾਮੀ ਹੈ। ਤੇ ਮੇਰੇ ਨਾਲ ਪਿੰਡ ਵਾਸੀ ਮੌਜੂਦ ਨੇ, ਸਾਰੀ ਗੱਲਬਾਤ ਕਰਾਂਗੇ ਕਿ ਅੱਜ ਪਿੰਡ ਦੇ ਵਿੱਚ ਕੀ ਹੋਇਆ ਸੀਗਾ, ਕਿੰਨੇ ਵਜੇ ਦੀ ਘਟਨਾ ਸੀਗਾ ਤੇ ਕੌਣ ਸੀਗੇ ਜਿਹੜੇ। ਪਹਿਲਾਂ ਤਾਂ ਸਰ ਕੀ ਨਾਮ?
ਮੇਰਾ ਨਾਮ ਜੀ ਮੇਜਰ ਸਿੰਘ ਬਖਸ਼ੀਵਾਲਾ।
ਜੀ ਮੇਜਰ ਜੀ, ਸਵੇਰੇ ਕੀ ਹੋਈ ਹੈ ਇੱਥੇ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ?
ਸਵੇਰੇ ਵੀਡੀਓ ਵਾਇਰਲ ਇੱਦਾਂ ਹੋਈ ਹੈ ਜੀ, ਜਿਸ ਟਾਈਮ ਸਾਡੇ ਸਰਪੰਚ ਸਾਹਿਬ ਬਹੁਤ ਹੀ ਸਾਡੇ ਪਿੰਡ ਦੇ ਵਧੀਆ ਮੋਹਤਬਰ ਬੰਦੇ ਨੇ, ਇਹਨਾਂ ਨੇ ਸਾਨੂੰ ਕਾਲ ਕੀਤੀ ਬਲਜੀਤ ਸਿੰਘ ਨੇ ਵੀ ਮੇਜਰ ਜੀ ਇੱਥੇ ਇੱਥੇ ਇੱਦਾਂ ਦਾ ਇੱਕ ਬੰਦਾ ਗਿਰ ਗਿਆ, ਵੀ ਇੱਕ ਸਾਡਾ ਸਾਡੇ ਚੀਮਾ ਸਾਹਿਬ ਨੇ ਉਹਨਾਂ ਦਾ ਨੌਕਰ ਹੈ, ਉਹਨਾਂ ਨੇ ਦੇਖਿਆ ਵੀ ਉਹ ਬੰਦਾ ਡੁੱਬ ਰਿਹਾ ਸੀਗਾ ਵਿੱਚ, ਪਰ ਉਹ ਆਪ ਵਿਚਾਰਾ ਭਈਆ ਡਰਦਾ ਸੀਗਾ, ਉਹ ਇੱਧਰ ਨੂੰ ਭੱਜ ਗਿਆ ਦੇਖ ਕੇ, ਉਹਨੇ ਫਿਰ ਜਾ ਕੇ ਫੋਨ ਕੀਤਾ ਵੀ ਬੰਦਾ ਡੁੱਬ ਗਿਆ। ਉਸ ਤੋਂ ਬਾਅਦ ਸਰਪੰਚ ਸਾਹਿਬ ਨੇ ਮੈਨੂੰ ਕਾਲ ਕੀਤੀ, ਮੈਨੂੰ ਕਾਲ ਕੀਤੀ, ਮੈਂ ਨਾਲ ਇੱਥੇ ਆ ਕੇ ਅਸੀਂ ਦੇਖਿਆ ਵੀ ਵੀ ਡੁੱਬਿਆ ਵੀ ਹੈ ਕੋਈ ਕਿਤੇ, ਕਈ ਵਾਰੀ ਵੈਸੇ ਹੀ ਭੁਲੇਖਾ ਪੈ ਜਾਂਦਾ, ਅਤੇ ਅਸੀਂ ਦੇਖਿਆ ਅਤੇ ਜੇ ਪਤਾ ਲੱਗਿਆ ਵੀ ਸੱਚਮੁੱਚ ਡੁੱਬਿਆ। ਉਸ ਤੋਂ ਬਾਅਦ ਮੈਂ ਤੁਰੰਤ ਐਮ ਐਲ ਏ ਸਾਹਿਬ ਨੂੰ, ਲਵਿਸ਼ ਜੀ ਨੂੰ ਫੋਨ ਮਾਰਿਆ, ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲੈ ਕੇ ਸਾਰੇ ਡਿਪਾਰਟਮੈਂਟ ਨੂੰ ਇੱਥੇ ਭੇਜਿਆ। ਲਵਿਸ਼ ਜੀ ਨੇ ਵੀ, ਕਿਰਪਾਲ ਜੀ ਨੂੰ ਅਤੇ ਹੋਰ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ ਵੀ ਆ ਗਏ ਸੀਗੇ, ਵੀਡੀਓ ਆਫਿਸ ਤੋਂ ਵੀ ਆ ਗਏ ਸੀ ਸਾਰੇ। ਉਹਨਾਂ ਨੇ ਆ ਕੇ ਨਾਲ ਦੀ ਨਾਲ ਗੋਤਾਖੋਰ ਕਹਿੰਦੇ ਇਹਨੂੰ, ਗੋਤਾਖੋਰ ਬੁਲਾਇਆ ਅਤੇ ਉਹ ਬੰਦੇ ਦੀ ਡੈੱਡ ਬੋਡੀ ਬਾਹਰ ਕੱਢੀ।
ਕਿੰਨੇ ਵਜੇ ਦੀ ਘਟਨਾ ਹੈ ਤੇ ਕੌਣ ਸੀਗੇ ਉਹ, ਕੀ ਨਾਮ ਪਤਾ ਲੱਗਿਆ ਹੋਵੇ,
ਉਹਨਾਂ ਦਾ ਨਾਮ ਭੇੜਵਾਲ ਤੋਂ ਸੀਗੇ ਜੀ ਉਹ, ਨਾਮ ਤਾਂ ਮੈਨੂੰ ਵੀ ਨਹੀਂ ਪਤਾ ਕਿਉਂਕਿ ਮੈਂ ਉਹਨਾਂ ਨੂੰ ਕਦੇ ਇੰਨਾ ਮਿਲੇ, ਪਰ ਇੰਨਾ ਕੁ ਪਤਾ ਵੀ ਗੁਰੂ ਸਿੱਖ ਸੀਗਾ, ਨੌਵੇਂ ਪਾਤਸ਼ਾਹ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਆ ਗਾਣੀ, ਉੱਥੇ ਸੇਵਾ ਕਰਦਾ ਸੀ ਬੰਦਾ, ਜੋ ਸੁਣਨ 'ਚ ਪਤਾ ਲੱਗਿਆ।
ਭੇੜ ਭੇੜ ਵਾਲ
ਹਾਂਜੀ,
ਕਿਸ ਦੇ ਅੰਡਰ ਆਉਂਦਾ ਹੈ ਮੇਜਰ ਜੀ ਇਹ?
ਇਹ ਰੇਲਵੇ ਦੇ ਅੰਡਰ ਆਉਂਦਾ ਹੈ ਸਾਰਾ, ਰੇਲਵੇ ਦਾ, ਦਿੱਲੀ ਟੂ ਅੰਮ੍ਰਿਤਸਰ ਜਿਹੜੀ ਇਹ ਬਣਿਆ ਪੁਲ ਸਾਰੇ, ਇਹ ਇਹ ਸਾਰੇ ਅੰਡਰ ਵਿੱਚ ਹੀ ਬਣੇ ਆ ਵੀ। ਔਰ ਇਹਦੀ ਪ੍ਰੋਬਲਮ ਇਹ ਹੈ, ਸਰਕਾਰ ਨੇ ਬਣਾ ਤਾਂ ਦਿੱਤੇ ਨੇ, ਸੈਂਟਰ ਸਰਕਾਰ ਨੇ ਇਹ। ਅਸੀਂ ਇਹ ਚਾਹੁੰਦੇ ਸੀ ਵੀ ਜੇ ਇਹ ਇੱਦਾਂ ਹੁੰਦਾ ਵੀ ਚਾਰ ਪੁਲਾਂ ਬਾਅਦ ਇੱਕ ਪੁਲ ਓਵਰ ਬ੍ਰਿਜ ਬਣ ਜਾਂਦਾ, ਘੱਟੋ ਘੱਟ ਪਿੰਡ ਵਾਲਿਆਂ ਨੂੰ ਲੰਘਣ ਨੂੰ ਜਾਂ ਹੁੰਦਾ। ਹੁਣ ਤੁਸੀਂ ਇਹ ਦੇਖ ਲਓ ਵੀ ਜੇ ਪਿੰਡ ਵਿੱਚ ਕੋਈ ਬਿਮਾਰ ਹੋ ਜਾਵੇ ਜਾਂ ਕੁਛ ਹੋ ਜਾਵੇ, ਸਾਨੂੰ ਰਸਤਾ ਨਹੀਂ ਹੈ ਇੱਧਰ ਨੂੰ। ਇਹ ਜਿਹੜਾ ਸੈਂਟਰ ਸਰਕਾਰ ਨੇ ਕੀਤੇ ਆ ਨਾ, ਇਹ ਬਣਾਏ ਆ ਉਸ ਟਾਈਮ, ਵੀ ਅਸੀਂ ਜੇ ਅਸੀਂ ਜਾਣਾ ਤਾਂ ਸਾਨੂੰ ਇੱਥੋਂ ਪਹਿਲਾਂ ਨਲਾਸ ਜਾਣਾ ਪਏਗਾ ਪੱਪਲ ਪਟੇੜੀ ਨੂੰ, ਉੱਥੋਂ ਫਿਰ ਸਿੱਧਾ ਉੱਥੇ ਜਾਣਾ ਪਵੇਗਾ। ਉਹ ਵੀ ਤਾਂ ਜਿਹੜੀ ਇੱਥੋਂ ਨਲਾਸ ਨੂੰ ਰੋਡ ਜਾਂਦੀ ਹੈ ਉਹ ਟੁੱਟੀ ਪਈ ਹੈ, ਅਦਰਵਾਈਜ਼ ਉੱਥੇ ਨੂੰ ਵੀ ਅਸੀਂ ਜਾਵਾਂਗੇ, ਜੇ ਉੱਥੇ ਪਾਣੀ ਨਾ ਹੋਵੇ ਤਾਂ ਅਸੀਂ ਉੱਧਰ ਨੂੰ ਜਾ ਸਕਦੇ। ਅਗਰ ਪਾਣੀ ਉੱਥੇ ਵੀ ਹੋਇਆ ਤਾਂ ਅਸੀਂ ਇੱਥੇ ਨਹੀਂ ਜਾ ਪਾਵਾਂਗੇ, ਚਾਹੇ ਕੋਈ ਸਾਡਾ ਬਿਮਾਰ ਹੋਵੇ, ਚਾਹੇ ਕੋਈ ਸਾਡਾ ਉਹ ਹੋਵੇ।
ਮੇਜਰ ਜੀ, ਇੱਕ ਗੱਲ ਮੈਨੂੰ ਦੱਸੋ, ਇਹ ਸਾਹਮਣੇ ਕਿਹਨਾਂ ਦਾ ਦਫ਼ਤਰ ਹੈ, ਕੌਣ ਬੈਠਦੇ ਨੇ?
ਨਹੀਂ, ਇਹ ਰੇਲਵੇ ਦਾ ਇੱਥੇ ਦਫ਼
ਇਹ ਰੇਲਵੇ ਦਾ ਦਫ਼ਤਰ ਹੈ, ਜੇ ਰੇਲਵੇ ਵਾਲੇ ਇੱਥੇ ਬੈਠਦੇ ਨੇ ਤਾਂ ਉਹਨਾਂ ਨੂੰ ਇਹ ਚੀਜ਼ ਨਹੀਂ ਦਿਖੀ ਹੈਗੀ?
ਨਹੀਂ, ਇਹ ਬੈਠਦੇ ਮੈਨੂੰ ਲੱਗਦਾ ਮੈਨੂੰ ਇਹ ਇਹ ਬੈਠਦੇ ਨਹੀਂ ਇੱਥੇ, ਰੇਲਵੇ ਦਾ ਉਹ ਪਿਆ ਹੁੰਦਾ ਸਮਾਨ ਜ਼ਿਆਦਾ।
ਨਹੀਂ, ਸਮਾਨ ਉਹ ਆਉਂਦੇ ਨਹੀਂ ਕਦੇ ਉਰੇ?
ਨਹੀਂ, ਗੇੜਾ ਤਾਂ ਜ਼ਰੂਰ ਮਾਰਦੇ ਹੋਣੇ।
ਫਿਰ ਉਹਨਾਂ ਨੂੰ ਦਿਖਦਾ ਨਹੀਂ ਇਹ ਵੀ ਕੀ ਹੋ ਰਿਹਾ? ਜੇ ਕੋਈ ਅੱਜ ਇੱਕ ਡੈਥ ਹੋਈ ਹੈ, ਕੱਲ੍ਹ ਨੂੰ ਕੋਈ ਬੱਚਾ ਆਉਂਦਾ ਹੈ, ਬੱਚਾ ਉੱਧਰੋਂ ਨਿਕਲਦਾ ਜਾਂ ਇੱਧਰੋਂ ਆਉਂਦਾ, ਨੇੜੇ ਸਕੂਲ ਹੈ, ਨਾਲ ਹੀ ਨੈਸ਼ਨਲ ਹਾਈਵੇ ਹੈ, ਉਹਨਾਂ ਨੂੰ ਨਹੀਂ ਦਿਖਦਾ ਹੈਗਾ?
ਸਰ।
ਕਦੇ ਇਹਨਾਂ ਨੂੰ ਮਿਲੇ ਹੋ ਤੁਸੀਂ ਵੀ ਭਾਈ ਤੁਹਾਡਾ ਅੰਡਰ ਵੀ ਤੁਸੀਂ ਬਣਾ ਤਾਂ ਦਿੱਤਾ ਹੈ, ਇਹਨੂੰ ਕਦੇ ਦੇਖ ਤਾਂ ਲਓ ਆ ਕੇ?
ਹਾਂ, ਇਹੀ ਗੱਲ ਇਹ ਸਾਡੇ ਪਿੰਡ ਵਾਲੇ, ਸਾਡੇ ਪ੍ਰਧਾਨ ਜੀ ਖੜੇ ਨੇ ਇੱਧਰ ਆਪਣੇ, ਇਹਨਾਂ ਨੇ ਵੀ ਇਹਨਾਂ ਨੇ ਵੀ ਗੱਲ ਕਰੀ ਹੈ ਵੀ ਭਾਈ ਇਹ ਬਹੁਤ ਵਾਰੀ ਇਹ ਵੀ ਕਿਹਾ ਸੀ, ਇਹ ਨਹੀਂ ਵੀ ਪਾਣੀ ਪਹਿਲੀ ਵਾਰ ਭਰਿਆ, ਪਹਿਲਾਂ ਵੀ ਪਾਣੀ ਭਰਦਾ ਰਿਹਾ। ਐਮ ਐਲ ਏ ਸਾਹਿਬ ਕਾਲ ਕਰਕੇ ਕਢਵਾ ਦਿੰਦੇ ਸੀਗੇ ਪਾਣੀ, ਉਹਨਾਂ ਐਮ ਐਲ ਏ ਸਾਹਿਬ ਨੂੰ ਕਾਲ ਕਰਦੇ ਸੀਗੇ।
ਨਹੀਂ, ਅੰਡਰ ਰੇਲਵੇ ਦੇ ਆਉਂਦਾ ਤੇ ਐਮ ਐਲ ਏ ਕੰਮ
ਨਹੀਂ, ਉਹ ਗੱਲ ਪਤਾ ਕਿੱਦਾਂ ਸੀ, ਸਾਡੀ ਪਹੁੰਚ ਐਮ ਐਲ ਏ ਸਾਹਿਬ ਤੱਕ ਹੈ। ਅਸੀਂ ਐਮ ਐਲ ਏ ਨੂੰ ਅਪੀਲ ਕਰਦੇ ਹਾਂ ਵੀ ਵੀ ਇਹ ਪਾਣੀ ਇਸ ਬਾਰੇ ਅਸੀਂ ਪਹਿਲੀ ਵਾਰੀ ਪ੍ਰਸ਼ਾਸਨ ਨੂੰ ਕਿਹਾ। ਅੱਗੇ ਅਸੀਂ ਐਮ ਐਲ ਏ ਸਾਹਿਬ ਨੂੰ ਕਹਿੰਦੇ, ਹਰ ਵਕਤ ਨੀਨਾ ਮਿੱਤਲ ਨੂੰ ਕਹਿ ਦਿੰਦੇ ਹਾਂ ਵੀ ਭੈਣ ਵੀ ਇਹ ਪਾਣੀ ਕਢਵਾਓ। ਇਸ ਵਾਰੀ ਪਹਿਲੀ ਵਾਰੀ ਅਸੀਂ ਪ੍ਰਸ਼ਾਸਨ ਨੂੰ ਕਿਹਾ, ਤੁਸੀਂ ਇਹ ਦੇਖ ਲਓ ਵੀ ਇਹ ਜਿੱਦਣ ਦੀ ਬਾਰਿਸ਼ ਹੋਈ ਹੈ ਉਦਣ ਦਾ ਪਾਣੀ ਕਢਾ ਕੇ ਕੱਢਿਆ ਨਹੀਂ ਗਿਆ ਤੇ ਅੱਜ ਇੱਥੇ ਇਹ ਹਾਦਸਾ ਹੋ ਗਿਆ। ਇਹ ਗੱਲ ਹੈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਖਸ਼ੀ ਵਾਲਾ ਜੀ, ਪ੍ਰਧਾਨ ਜੀ।
ਤੇ ਪ੍ਰਧਾਨ ਜੀ, ਕਦੋਂ ਕੁ ਦੀ ਘਟਨਾ ਹੈ, ਕੌਣ ਸੀਗੇ, ਕੋਈ ਨਾਮ ਪਤਾ?
ਇਹ ਸਰ ਦਸ ਦਸ ਵਜੇ ਦੀ ਘਟਨਾ ਦੀ ਜੀ। ਅਸੀਂ ਸਰ ਦਿਨ ਦੀ ਸਵੇਰ, ਰਾਤ ਨੂੰ ਤਾਂ ਸਰ ਪਤਾ ਹੀ ਨਹੀਂ ਲੱਗਣਾ ਜੀ, ਜੇ ਕੋਈ ਉਰੇ ਗਿਰ ਵੀ ਜਾਵੇ ਜੀ, ਕਿਉਂਕਿ ਹੁਣ ਤਾਂ ਚਲੋ ਨਾਲ ਕਿਸੇ ਨੇ ਦੇਖ ਲਿਆ ਜੀ, ਉਹਦਾ ਪਤਾ ਲੱਗਿਆ ਬੰਦਾ ਗਿਰ ਗਿਆ।
ਦਿਨ ਦੀ ਹੈ, ਜੇ ਰਾਤ ਦੀ ਮੰਨੀਏ ਤਾਂ ਵੀ ਫਿਰ ਵੀ ਦਿਨ।
ਬਾਈ ਦੀ ਹੁਣ ਸਾਨੂੰ ਇਹ ਨਹੀਂ ਪਤਾ, ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ ਜੇ ਖਾਲੀ ਹੋਏ ਤਾਂ ਪਤਾ ਲੱਗੇਗਾ। ਅਸੀਂ ਕਹਿੰਦੇ ਰੱਬ ਐਸਾ ਕੋਈ ਕੰਮ ਨਾ ਕਰੇ ਹੈ ਨਾ ਜੀ, ਵੀ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਸਾਨੂੰ ਪਤਾ ਲੱਗੇ। ਪਤਾ ਲੱਗਿਆ ਜੀ, ਨਾਲ ਦੀ ਨਾਲ ਹਰਕਤ ਦੇ ਵਿੱਚ ਆਏ, ਸਾਰਾ ਪਿੰਡ ਇਕੱਠਾ ਹੋ ਕੇ ਜੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ। ਆ ਕੇ ਪ੍ਰਸ਼ਾਸਨ ਨੇ ਸਾਡੇ ਨਾਲ, ਅਸੀਂ ਨਾਲ ਲੱਗ ਕੇ ਉਹ ਡੈੱਡ ਬੋਡੀ ਕਢਾਈ ਹੈ ਜੀ। ਉਹਦਾ ਉਹ ਗ੍ਰੰਥੀ ਸੀਗਾ ਵਿਚਾਰਾ, ਗਜਾ ਕਰਦਾ ਸੀਗਾ ਬਾਣੀ ਸਾਹਿਬ ਜੀ, ਪਿੰਡ ਭੇੜਵਾਲ ਝੁੰਗੀਆਂ ਤੋਂ ਜੀ। ਠੀਕ ਹੈ ਜੀ। ਉਹਨੂੰ ਕਢਾ ਕੇ ਉਹਦੀ ਡੈੱਡ ਬੋਡੀ ਅਸੀਂ ਰਾਜਪੁਰੇ ਭੇਜੀ ਹੈ ਜੀ। ਹੁਣ ਸਾਰਾ ਆ ਪਾਣੀ ਬਾਹਰੋਂ ਹੀ ਪੈਂਦਾ ਜਿਹੜਾ ਨਾ ਜੀ, ਇਹ ਜਦੋਂ ਪਾਣੀ ਬਾਹਰੋਂ ਪੈਣ ਤੋਂ ਹਟ ਹਟ ਜਾਏਗਾ ਨਾ ਜੀ, ਇਹ ਅੰਦਰ ਪਾਣੀ ਨਹੀਂ ਆਏਗਾ ਜੀ, ਕਿਉਂਕਿ ਮੇਨ ਰਸਤਾ ਜਿਹੜਾ ਖੂਹਾਂ ਦੇ ਵਿੱਚ ਨੂੰ ਹੋ ਕੇ ਅੰਦਰ ਜਾਂਦਾ ਜੀ। ਪੂਰੇ ਮਿੱਟੀ ਪੱਟ ਕੇ ਇਹਨਾਂ ਨੇ ਵੇਚਤੀ ਰੇਲਵੇ ਵਾਲਿਆਂ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਸਾਰੇ ਆਹ ਖੂਹ।
ਅੱਛਾ, ਜਿਹੜੇ ਇਹ ਖੂਹ ਬਣਾਏ ਸੀਗੇ ਭਰਨ ਵਾਸਤੇ ਬਣਾਏ ਸੀ, ਪਰ ਜਿਹੜਾ ਦੂਜਾ ਪਾਣੀ ਆਉਂਦਾ ਉਹ ਖੂਹਾਂ ਦੇ ਵਿੱਚ, ਖੂਹ ਦੇ ਵਿੱਚ ਜਾਂਦਾ, ਫਿਰ ਖੂਹ ਦੇ ਦੁਬਾਰੇ ਪਾਣੀ ਜਿਹੜਾ ਇਹਦੇ ਥਰੂ ਆਉਂਦਾ।
ਹਾਂਜੀ ਹਾਂਜੀ, ਪਹਿਲਾਂ ਬਾਹਰਲਾ ਪਾਣੀ ਆ ਕੇ ਉਹ ਕਰਦਾ ਜੀ। ਜੀ ਜੀ, ਜਦੋਂ ਇੱਧਰੋਂ ਪਾਣੀ ਹਟੇਗਾ ਜੀ, ਫਿਰ ਉਹ ਪਾਣੀ
ਕਾਬਲੇ ਤਾਰੀਫ ਇੰਜੀਨੀਅਰਿੰਗ ਕਹਿ ਸਕਦੇ ਇਹਨੂੰ, ਜਿਹੜਾ ਪਾਣੀ ਬਾਹਰ ਤੋਂ ਆ ਕੇ ਇੱਧਰ ਆਉਂਦਾ
ਕਾਹਦੀ ਕਾਬਲੇ ਤਾਰੀਫ ਹੈ ਜੀ। ਜੇ ਹਫਤਾ ਹਫਤਾ ਦਸ ਦਸ ਦਿਨ ਸਰ ਪਿੰਡ ਵਾਲੇ ਪਰੇਸ਼ਾਨ ਹੋ ਰਹੇ ਆ ਜੀ।
ਜੀ।
ਸਾਡੇ ਤਾਂ ਬਜ਼ੁਰਗ ਕੋਈ ਬਿਮਾਰ ਹੋ ਜੇ ਜੀ, ਸਾਡਾ ਕੋਈ ਹੱਲ ਨਹੀਂ ਹੈ ਜੀ। ਤਾਂ ਚਲੋ ਨੌਜਵਾਨ ਮੁੰਡੇ ਵਿੱਚ ਨੂੰ ਪਾਣੀ ਦੇ ਵਿੱਚ ਵੀ ਲੰਘ ਕੇ ਆਪਣੇ ਕੰਮਾਂ ਤੇ, ਅਸੀਂ ਮੋਟਰਸਾਈਕਲ ਨਹੀਂ ਸਰ ਲਿਆ ਸਕਦੇ, ਸਕੂਟਰ ਗੱਡੀ ਸਾਡੀ ਆਣੀ ਗਈ ਹੈ ਜੀ।
ਸੋ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ। ਸਰਪੰਚ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਇਸ ਨੂੰ ਬਣੇ ਹੋਏ?
ਇਹਨੂੰ ਤਾਂ ਤਕਰੀਬਨ ਕਾਫੀ ਸਮਾਂ ਹੋ ਗਿਆ ਜੀ।
ਜੀ।
ਹਾਂਜੀ ਹਾਂਜੀ ਇਹ ਤਾਂ
ਤੇ ਉਦੋਂ ਤੋਂ ਹੀ ਇਹ ਪਰੇਸ਼ਾਨੀ ਆ ਰਹੀ ਹੈ। ਕੋਈ ਇਹਦਾ ਹੱਲ ਕਰਨ ਲਈ ਕੋਈ ਰੇਲਵੇ ਨੂੰ ਤੁਹਾਡੇ ਪੰਚਾਇਤ ਵੱਲੋਂ ਜਾਂ ਫਿਰ ਐਮ ਪੀ ਵੱਲੋਂ ਕਿਸੇ ਤੱਕ ਅਪਰੋਚ ਕੀਤੀ ਹੈ ਵੀ ਭਾਈ ਇਹਨਾਂ ਦਾ ਕੋਈ ਪ੍ਰੋਪਰ ਹੱਲ ਕਰੋ?
ਸਰ, ਅਸੀਂ ਨਾ ਬੇਨਤੀਆਂ ਕੀਤੀਆਂ, ਜੋ ਇਹਨਾਂ ਦਾ ਡਿਪਾਰਟਮੈਂਟ ਹੈ, ਇਹਨਾਂ ਦੇ ਨੰਬਰ ਲਿਖੇ ਹੋਏ ਆ ਉਰੇ ਬਕਾਇਦਾ। ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਜਦੋਂ ਕਿਤੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਸਾਨੂੰ ਉਹਨਾਂ ਨੂੰ ਫੋਨ ਕਰਦੇ ਹਾਂ। ਅੱਗੇ ਉਹ ਕੱਢ ਕੇ ਜਾਂਦੇ ਹਾਂ। ਐਤਕੀ ਉਹਨਾਂ ਨੂੰ ਪਰਸੋਂ ਦਾ ਫੋਨ ਕੀਤਾ ਹੋਇਆ, ਪਰਸੋਂ ਦਾ ਕੋਈ ਅਧਿਕਾਰੀ ਨਹੀਂ ਰਿਹਾ। ਹਾਂਜੀ, ਅੱਜ ਇੱਥੇ ਸਵੇਰੇ ਅੱਜ ਗੁਰਦੁਆਰੇ ਦਾ ਇੱਕ ਗ੍ਰੰਥੀ ਸੀਗਾ ਸਾਡੇ ਭੇੜਵਾਲ ਤੋਂ, ਉਹਨਾਂ ਦੀ ਡੈਥ ਹੋਈ ਆ। ਉਹਨਾਂ ਨੂੰ ਫਿਰ ਅਸੀਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਇੱਥੇ ਐਸ ਐਚ ਓ ਜੋ ਕਿਰਪਾਲ ਸਿੰਘ ਆ, ਉਹਨਾਂ ਨੇ ਡਬੋਲੀਆ ਲਿਆ ਕੇ ਨਾਲ ਦੀ ਨਾਲ ਉਹ ਬੰਦੇ ਨੂੰ ਕੱਢਿਆ, ਉਹ ਮ੍ਰਿਤਕ ਸਰੀਰ ਸੀਗਾ।
ਰੇਲਵੇ ਵਾਲੇ ਪਹੁੰਚੇ ਜਿਨ੍ਹਾਂ ਨੇ ਉਹਨਾਂ ਨੂੰ ਸੂਚਿਤ ਕਰਿਆ ਵੀ ਭਾਈ ਇਵੇਂ ਕਰਕੇ ਉਰੇ?
ਕੋਈ ਰੇਲ ਰੇਲਵੇ ਦਾ ਕੋਈ ਨਹੀਂ ਪਹੁੰਚਿਆ ਜੀ। ਹੈ ਸੀ ਜੀ ਉਰੇ ਰੇਲਵੇ ਦੇ ਇੱਕ ਦੋ ਅਧਿਕਾਰੀ ਉਰੇ ਖੜਾ ਸੀ, ਪਰ ਬਾਅਦ ਚ ਆਏ ਆ, ਪਰ ਜਦੋਂ ਚਲੇ ਗਏ ਦੇਖ ਕੇ ਉਰੇ ਕੋਈ ਨਹੀਂ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ।
ਰੇਲਵੇ ਸਰ ਇੰਟਰਫੇਅਰ ਨਹੀਂ ਕਰਦਾ।
ਹਾਂਜੀ,
ਤੇ ਇੱਕ ਗੱਲ ਇਹ ਦੱਸਿਓ ਜੀ, ਅੰਡਰ ਰੇਲਵੇ ਦੇ ਆਉਂਦਾ ਹੈ, ਤੇ ਜਿਹੜਾ ਇਹ ਪਾਣੀ ਹੈ ਕਿੰਨੇ ਫੁੱਟ ਡੂੰਘਾ ਪਾਣੀ
ਇਹ ਘੱਟੋ ਘੱਟ ਪੰਦਰਾਂ ਵੀਹ ਫੁੱਟ ਪਾਣੀ ਹੈ ਜੀ। ਹਾਂਜੀ।
ਕੀ?
ਗੁਰਪ੍ਰੀਤ ਜੀ, ਗੱਲ ਇੱਕ ਹੋਰ ਹੈ, ਮੈਂ ਜਿਹੜੇ ਅਫਸਰ ਚੰਗੇ ਆ ਉਹਨਾਂ ਦੀ ਤਾਰੀਫ ਵੀ ਕਰਨੀ ਜ਼ਰੂਰੀ ਹੈ। ਜਿੱਦਾਂ ਕਿ ਲਵਿਸ਼ ਮਿੱਤਲ ਜੀ ਨੇ ਕਿਰਪਾਲ ਜੀ ਨੂੰ ਫੋਨ ਕੀਤਾ, ਐਸ ਐਚ ਓ ਕਿਰਪਾਲ ਸਦਰ। ਮੈਂ ਜਦ ਅਸੀਂ ਆਏ ਇੱਥੇ ਤਾਂ ਮੈਂ ਇੱਕ ਚੀਜ਼ ਦੇਖਿਆ ਵੀ ਕਿਰਪਾਲ ਜੀ ਦਾ ਉਸ- ਉਤਸ਼ਾਹ ਇੰਨਾ ਸੀਗਾ ਵੀ ਉਹ ਇਹ ਵੀ ਚਾਹੁੰਦੇ ਸੀ ਵੀ ਮੈਂ ਵਰਦੀ ਕੱਢ ਕੇ ਵਿੱਚ ਖੁਦ ਵੜ ਜਾ, ਔਰ ਨਹੀਂ ਆਮ ਲੋਕ ਦੇਖਦੇ ਅਫਸਰ ਲੋਕ ਪਿੱਛੇ ਐਂ ਹੋ ਕੇ ਖੜ ਜਾਂਦੇ ਨੇ। ਉਹਨਾਂ ਨੇ ਉਸ ਬੰਦੇ ਨੂੰ ਆਪਣੇ ਹੱਥਾਂ ਨਾਲ ਉਹ ਕੀਤਾ, ਖਿੱਚਿਆ ਉੱਪਰ, ਚੱਕਿਆ, ਮੂੰਹ ਉਹਦੇ ਜਾਣੀ ਕਿ ਉਹਦੇ ਮੂੰਹ ਚੋਂ ਬੜਾ ਗੰਦ ਜਿਹਾ ਨਿਕਲਿਆ ਸੀਗਾ, ਜਿਸ ਤਰ੍ਹਾਂ ਅੰਦਰ ਜੋ ਖਾਇਆ ਪੀਆ ਹੋਣਾ ਉਸ ਡੈੱਡ ਬੋਡੀ ਚੋਂ। ਉਹਨਾਂ ਨੇ ਉਹ ਵੀ ਆਪਣੇ ਹੱਥ ਨਾਲ ਸਾਫ਼ ਕੀਤਾ, ਕੱਪੜੇ ਨਾਲ, ਪਾਣੀ ਨਾਲ ਧੋਇਆ। ਵੀ ਜਿੱਥੇ ਆਪਾਂ ਅਹ, ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਉੱਥੇ ਚੰਗੇ ਅਫਸਰ ਦੀ ਸਲਾਹਨਾ ਵੀ ਕਰਨੀ ਜਾਣਦੇ ਵੀ ਐਸ ਐਚ ਓ ਕਿਰਪਾਲ ਸਿੰਘ ਬਹੁਤ ਵਧੀਆ। ਮੈਂ ਐਮ ਐਲ ਏ ਸਾਹਿਬ ਨੂੰ ਵੀ ਇਹ ਕਹਾਂਗਾ ਵੀ ਐਸੇ ਐਸ ਐਚ ਓ ਨੂੰ ਬੁਲਾ ਕੇ ਸ਼ਾਬਾਸ਼ੀ ਦੇਣੀ ਬਹੁਤ ਜ਼ਰੂਰੀ ਹੈ ਜੀ।
ਕੁਛ ਅਫਸਰ ਜਿਹੜੇ ਨੇ, ਕਿਉਂਕਿ ਇੱਕ S H O inspector Kirpal Singh ਜਿਨ੍ਹਾਂ ਨੂੰ ਰਾਸ਼ਟਰਪਤੀ ਵੱਲੋਂ ਵੀ ਅਵਾਰਡ ਮਿਲਿਆ ਗਿਆ ਹੈ, ਤੇ ਜਦੋਂ ਬਾੜ ਆਈ ਸੀਗੀ rajpura ਦੇ ਵਿੱਚ ਬਨੂੜ ਐਸ ਐਚ ਓ ਹੁੰਦੇ ਸੀਗੇ, ਮੈਂ ਵੀ ਉਸ ਸਮੇਂ ਨਾਲ ਸੀਗਾ, ਤਾਂ ਉਸ ਸਮੇਂ ਵੀ ਉਹ ਜਿਹੜੀ ਆਪਣੀ ਵਰਦੀ ਕੱਢ ਕੇ ਜਿਹੜੀ ਹੈ ਵਿੱਚ ਵੜਨ ਨੂੰ ਤਿਆਰ ਸੀਗੇ, ਉੱਥੇ ਲੋਕਾਂ ਦੀ ਸੇਵਾ ਕਰ ਰਹੇ ਸਨ। ਪਰ ਅਜਿਹੇ ਅਫਸਰਾਂ ਦਾ ਸਨਮਾਨ ਬਣਦਾ, ਪਰ ਜਿਹੜੇ ਇਹ ਅਫਸਰ ਨੇ ਜਿਨ੍ਹਾਂ ਦੇ ਵੱਲੋਂ ਇਹ ਕਰਨਾ ਸੀਗਾ, ਜਿਹੜੇ ਐਸ ਡੀ ਐਮ ਜਿਹੜੇ ਨੇ ਜਾਂ ਫਿਰ ਹੋਰ ਅਧਿਕਾਰੀ ਨੇ, ਉਹਨਾਂ ਨੂੰ ਜਿਹੜੀ ਇਹ ਚੀਜ਼ ਕਰਵਾਉਣੀ ਚਾਹੀਦੀ ਸੀਗੀ, ਕਿਉਂਕਿ ਐਸ ਡੀ ਐਮ ਜਿਹੜੇ ਨੇ ਡੀ ਸੀ ਦੇ ਥਰੂ ਰੇਲਵੇ ਨੂੰ ਲੈਟਰ ਲਿਖ ਸਕਦੇ ਨੇ, ਕਿਉਂਕਿ ਡੀ ਸੀ ਜਿਹੜੇ ਨੇ ਉਹਨਾਂ ਕੋਲ ਬਹੁਤ ਪਾਵਰ ਹੁੰਦੀ ਆ। ਉਹਨਾਂ ਨੂੰ ਹਾਲੇ ਵੀ ਅਪੀਲ ਹੈ ਕਿ ਕਈ ਅੰਡਰ ਬ੍ਰਿਜ ਨੇ, ਚਾਹੇ rajpura ਦਾ ਨਵਾਂ ਅੰਡਰ ਬ੍ਰਿਜ ਹੋਵੇ, rajpura ਨੂੰ ਜੋੜਨ ਵਾਲੇ ਅੰਡਰ ਬ੍ਰਿਜ ਨਗਰ ਕੌਂਸਲ ਇੱਕ ਕਰ ਦਿੰਦੀ ਹੈ ਖਾਲੀ, ਪਰ ਦੂਜੇ 'ਚ ਹਾਲੇ ਵੀ ਜਿਹੜਾ ਪੰਜ ਪੰਜ ਛੇ ਛੇ ਫੁੱਟ ਪਾਣੀ ਆ, ਇਸ 'ਚ ਵੀ ਵੀਹ ਫੁੱਟ ਪਾਣੀ ਹੈ। ਇਸ ਤੋਂ ਅੱਗੇ ਵੀ ਇੱਕ ਅੰਡਰ ਬ੍ਰਿਜ ਹੈ। ਇੱਧਰ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਤਾਂ ਉਸ ਸਮੇਂ ਵੀ ਕਈ ਅੰਡਰ ਬ੍ਰਿਜ ਆਉਂਦੇ ਨੇ, ਉਹਨਾਂ ਅੰਡਰ ਬ੍ਰਿਜਾਂ ਦੇ ਵਿੱਚ ਵੀ ਇਹੀ ਹਾਲ ਹੁੰਦਾ ਹੈ। ਪਰ ਪ੍ਰਸ਼ਾਸਨ ਨੂੰ ਬੇਨਤੀ ਹੈ, ਰੇਲਵੇ ਵਿਭਾਗ ਨੂੰ ਬੇਨਤੀ ਹੈ ਕਿ ਘੱਟੋ ਘੱਟ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਇਸ ਚੀਜ਼ 'ਚੋਂ ਪਾਣੀ ਕੱਢਿਆ ਜਾਵੇ। ਉਹਨਾਂ ਦੀ ਚੱਪਲ ਪਈ ਹੈ ਉਹ, ਕਿਉਂਕਿ ਕਹਿ ਰਹੇ ਨੇ ਕਿ ਉਹਨਾਂ ਦੇ ਨੇੜੇ ਨੇੜੇ ਜਿਹੜੇ ਨੇ ਹੋ ਕੇ ਇਸ ਸਾਈਡ ਨਿਕਲਦੇ ਨੇ, ਪਹਿਲਾਂ ਇੱਧਰੋਂ ਨਿਕਲ ਜਾਂਦਾ ਕਿਉਂਕਿ ਦੋਨੋਂ ਸਾਈਡ ਪਾਣੀ ਹੁੰਦਾ ਜਦੋਂ ਬਾਰਿਸ਼ ਹੁੰਦੀ ਹੈ। ਅਤੇ ਜੋ ਜਿਹੜੇ ਨੇ ਖੂਹ ਬਣਾਏ ਹੋਏ ਨੇ, ਪੰਜਾਹ ਪੰਜਾਹ ਸੱਠ ਸੱਠ ਫੁੱਟ ਡੂੰਘੇ ਹੋਣਗੇ। ਇਹ ਇਹ ਪੁਲ ਖੂਹ ਨੇ ਜਿਹੜੇ, ਇਹਨਾਂ ਦੇ ਢੱਕਣ ਸਾਈਡ 'ਤੇ ਨੇ, ਜੇ ਇਹਨਾਂ 'ਚ ਕੋਈ ਗਿਰ ਜਾਂਦਾ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੈ? ਰੇਲਵੇ ਮਿਨਿਸਟਰ ਜਿਹੜੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜਿਹੜੇ ਨੇ ਰੇਲਵੇ ਦੇ, ਉਹਨਾਂ ਨੂੰ ਵੀ ਬੇਨਤੀ ਹੈ, ਤੁਸੀਂ ਪੰਜਾਬ ਦੇ ਹੋ, ਘੱਟੋ ਘੱਟ ਆਪਣੇ ਪੰਜਾਬ ਦੇ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਦੀ ਰੱਖਿਆ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਤੁਸੀਂ ਆਪਣੇ ਜੋ ਪੰਜਾਬ ਦੇ ਆਪਣੇ, ਕਿਉਂਕਿ ਲੁਧਿਆਣਾ ਜ਼ਿਆਦਾ ਦੂਰ ਨਹੀਂ ਹੈ, ਥੋੜ੍ਹੀ ਦੂਰ ਹੈ। ਸੋ ਮੰਤਰੀ ਸਾਹਿਬ, ਤੁਹਾਨੂੰ ਵੀ ਅਪੀਲ ਹੈ ਕਿ ਘੱਟੋ ਘੱਟ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਇਸ ਦਾ ਕੋਈ ਪ੍ਰੋਪਰ ਹੱਲ ਕੱਢਿਆ ਜਾਵੇ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਇਮਾਨ, ਬਖਸ਼ੀਵਾਲਾ। ਇਸ ਵੇਲੇ ਤੁਹਾਨੂੰ ਦੱਸ ਦਈਏ ਕਿ rajpura ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਸ ਦੇ ਵਿੱਚ ਇੱਕ ਅੰਡਰਬ੍ਰਿਜ ਦੇ ਵਿੱਚ ਇੱਕ ਵਿਅਕਤੀ ਜੋ ਕ੍ਰੋਸ ਕਰਦੇ ਹੋਏ ਗਿਰ ਗਿਆ, ਤਾਂ ਉਸ ਤੋਂ ਬਾਅਦ ਜੋ ਆਸ-ਪਾਸ ਦੇ ਪਿੰਡ ਵਾਲੇ ਨੇ ਉੱਥੇ ਇਕੱਠੇ ਹੁੰਦੇ ਨੇ, ਪਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਉਸ ਅੰਡਰਬ੍ਰਿਜ ਦੇ ਕੋਲ ਜਾਣ ਦੀ। ਅਤੇ ਉੱਥੇ ਪਿੰਡ ਵਾਸੀਆਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਇੱਕ ਜਾਂਬਾਜ਼ ਪੁਲਿਸ ਅਫਸਰ। ਪਹਿਲਾਂ ਤਾਂ ਤੁਹਾਨੂੰ ਜਿਹੜਾ ਇਹ ਅਵਾਰਡ ਦਿਖਾ ਦਈਏ ਕਿ ਭਾਰਤ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੇ ਵੱਲੋਂ ਜਿਹੜੇ ਇਹ ਇਹ ਇਨਾਮ ਜੋ ਅਵਾਰਡ ਹੈ, ਗਲੈਂਟਰੀ ਅਵਾਰਡ ਜਿਹਨੂੰ ਕਿਹਾ ਜਾਂਦਾ, ਉਹ ਅਵਾਰਡ ਦਿੱਤਾ ਗਿਆ। ਅਤੇ ਦੂਜੀ ਤਰਫ ਇੱਕ ਹੋਰ ਅਵਾਰਡ ਤੁਹਾਨੂੰ ਦਿਖਾ ਦਈਏ ਜੋ ਪੰਜਾਬ ਪੁਲਿਸ ਦੇ D I G D G P ਨੇ, ਜਿਨ੍ਹਾਂ ਦੇ ਵੱਲੋਂ ਪਹਿਲਾ ਪ੍ਰਸ਼ੰਸਾ ਪੱਤਰ ਜਿਹੜਾ ਦਿੱਤਾ ਹੋਇਆ, ਕੈਸ਼ ਰਿਵਾਰਡ ਹੈ। ਪੰਜਾਬ ਪੁਲਿਸ ਦੇ ਵਿੱਚ ਬਹੁਤ ਘੱਟ ਅਫਸਰਾਂ ਨੂੰ ਮਿਲਦਾ ਹੈ ਅਤੇ ਉਹਨਾਂ ਜਾਂਬਾਜ਼ ਅਫਸਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। rajpura ਦੇ ਵਿੱਚ ਸੇਵਾ ਨਿਭਾ ਰਹੇ ਨੇ ਥਾਣਾ ਸਦਰ ਦੇ ਵਿੱਚ, ਅਤੇ ਮੇਰੇ ਨਾਲ ਮੌਜੂਦ ਨੇ ਐਸ ਐਚ ਓ ਥਾਣਾ ਸਦਰ ਕਿਰਪਾਲ ਸਿੰਘ। ਸਰ, ਅੱਜ ਪਿੰਡ ਬਖਸ਼ੀਵਾਲਾ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ ਅਤੇ ਲੋਕ ਜਿਹੜੇ ਉਹਨਾਂ ਦੇ ਨੇੜੇ ਨਹੀਂ ਲੱਗਦੇ, ਪਰ ਤੁਸੀਂ ਜਿਹੜੇ ਆ ਆਪਣੀ ਵਰਦੀ ਦੀ ਪਰਵਾਹ ਨਾ ਕਰਦੇ ਹੋ, ਉੱਥੇ ਵਰਦੀ ਉਤਾਰਨ ਦੀ ਵੀ ਕਰਦੇ ਹੋ ਅਤੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹੋ, ਪਰ ਜਿਹੜੀ ਹੈ ਲੋਕ ਤੁਹਾਡੀ ਬੜੀ ਤਾਰੀਫ ਕਰ ਰਹੇ ਨੇ, ਕੀ ਕਹਿਣਾ?
Thank you ਭਾਅ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਨੂੰ ਕੋਈ ਸਾਢੇ ਕੁ ਦਸ ਵਜੇ, ਪੌਣੇ ਗਿਆਰਾਂ ਵਜੇ ਦੇ ਵਿੱਚ ਕੋਈ ਫੋਨ ਆਇਆ ਸੀਗਾ ਵੀ ਇੱਕ ਸਰਦਾਰ ਵਿਅਕਤੀ ਜਿਹੜਾ ਮਤਲਬ ਉੱਥੇ ਕ੍ਰੋਸ ਕਰ ਰਿਹਾ ਸੀ, ਜਿਹੜਾ ਪਾਣੀ ਦੇ ਵਿੱਚ ਗਿਰ ਗਿਆ ਸੀ। ਅੰਡਰ ਬ੍ਰਿਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀਗਾ, ਵੀਹ ਪੱਚੀ ਫੁੱਟ ਪਾਣੀ ਸੀ। ਅਸੀਂ ਨਾਲ ਦੀ ਨਾਲ ਉੱਥੇ ਪਹੁੰਚਦੇ ਹਾਂ। ਪਹੁੰਚਣ 'ਤੇ ਉੱਥੇ ਕੋਈ ਵੀ ਸੁਵਿਧਾ ਨਹੀਂ ਹੁੰਦੀ ਜਿਹੜਾ ਆਪਾਂ ਉਹਨੂੰ ਕੱਢ ਸਕੀਏ, ਅਤੇ ਉਹਦੇ ਲਈ ਉੱਥੇ ਕੋਈ ਵੀ ਜਿਹੜੇ ਰਾਹਗੀਰ ਸੀਗੇ, ਜੇ ਹੋਰ ਸੀ ਇਕੱਠ ਕਾਫੀ ਹੋ ਜਾਂਦਾ, ਪਰ ਉੱਥੇ ਕੋਈ ਵਿੱਚ ਨਹੀਂ ਵੜਦਾ। ਅਤੇ ਅਸੀਂ ਕੋਸ਼ਿਸ਼ ਕੀਤੀ ਉਹਨੂੰ ਲੱਭਣ ਦੀ, ਚਲੋ ਨਾ ਲੱਭਿਆ ਅਤੇ ਫਿਰ ਅਸੀਂ ਇੱਕ ਗੋਤਾਖੋਰ ਹੈਗਾ ਖੇੜੀ ਗੰਡਿਆ ਨਹਿਰ 'ਤੇ ਜਿਹੜਾ, ਉਹਨਾਂ ਦੇ ਨਾਲ ਤਾਲਮੇਲ ਕੀਤਾ, ਉਹ ਨਹੀਂ ਆ ਰਹੇ ਸੀ। ਫਿਰ ਅਸੀਂ ਐਮ ਐਲ ਏ ਸਾਹਿਬ ਤੋਂ ਫੋਨ ਕਰਾ ਕੇ ਉਹਨਾਂ ਨੂੰ ਮਤਲਬ ਉੱਥੇ ਲੈ ਕੇ ਗਏ ਹਾਂ। ਐਟ ਏ ਟਾਈਮ ਅਸੀਂ ਉਹਨੂੰ ਲੱਭਿਆ, ਲੱਭ ਕੇ ਅਤੇ ਬਾਹਰ ਕਢਾਇਆ। ਬਾਹਰ ਕਢਾ ਕੇ ਉਹਦੀ ਕਾਫੀ ਹਾਲਤ ਖਰਾਬ ਸੀ, ਮੂੰਹ ਵਗੈਰਾ ਸੀ, ਉਹਨੂੰ ਫਿਰ ਅਸੀਂ ਸਾਫ਼ ਕੀਤਾ। ਸਾਫ਼ ਕਰਾ ਕੇ ਫਿਰ ਪਿੰਡ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਦਿਖਾਇਆ ਗਿਆ, ਜਿਹੜਾ ਫਿਰ ਉਹਦੀ ਪਛਾਣ ਆਈ ਹੈ, ਹਰਜੀਤ ਸਿੰਘ ਹੈ ਪਿੰਡ ਭੇੜਵਾਲ ਤੋਂ, ਜਿਹੜਾ ਉਗਾਣੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਸੀਗਾ। ਇਹ ਕਿੱਥੋਂ ਉੱਥੇ ਨਿਕਲਦਾ ਜਾਂ ਕਿਵੇਂ, ਦੱਸਣ ਮੁਤਾਬਕ ਨਿਕਲ ਰਿਹਾ ਸੀਗਾ, ਨਿਕਲਦੇ ਨਿਕਲਦੇ ਪੈਰ ਫਿਸਲਣ ਨਾਲ ਇਹ ਅੰਡਰ ਬ੍ਰਿਜ 'ਚ ਡਿੱਗ ਗਿਆ ਸੀਗਾ, ਜਿਹਦੀ ਡੈੱਡ ਬੋਡੀ ਮਿਲ ਗਈ। ਪਰ ਇਹ ਏਰੀਆ ਸੀਗਾ ਜਿਹੜਾ ਇਹ ਪੈਂਦਾ ਸੀ ਰੇਲਵੇ ਪੁਲਿਸ ਦਾ। ਅਸੀਂ ਡੈੱਡ ਬੋਡੀ ਲੱਭ ਕੇ ਕਢਾ ਕੇ ਰੇਲਵੇ ਪੁਲਿਸ ਦੇ ਹਵਾਲੇ ਕਰਤੀ ਆ। ਹੁਣ ਉਹ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਿਹਾ ਰੇਲਵੇ ਪੁਲਿਸ rajpura.
ਸਰ, ਜਿਸ ਤਰ੍ਹਾਂ ਪਿੰਡ ਵਾਸੀ ਨੇ ਉਹ ਵੀ ਦੱਸ ਰਹੇ ਨੇ ਕਿ ਜੋ ਗੋਤਾਖੋਰ ਹੈ ਉਸ ਨੂੰ ਵੀ ਪੇਮੈਂਟ ਜਿਹੜੀ ਹੈ ਤੁਹਾਡੇ ਵੱਲੋਂ ਦਿੱਤੀ ਗਈ ਹੈ। ਅਕਸਰ punjab ਪੁਲਿਸ ਨੂੰ ਦੇਖਿਆ ਜਾਂਦਾ ਹੈ ਕਿ ਉਹਨਾਂ ਦੀ ਵੀਡੀਓ ਵਾਇਰਲ ਕਰਦੇ ਨੇ ਕਿ punjab ਪੁਲਿਸ ਪੈਸੇ ਲੈ ਰਹੀ ਹੈ, ਪਰ ਤੁਸੀਂ ਵੀ ਜਦੋਂ ਬਨੂੜ ਦੇ ਵਿੱਚ ਐਸ ਐਚ ਓ ਸੀਗੇ, ਉਸ ਟਾਈਮ ਵੀ ਅਸੀਂ ਤੁਹਾਡੇ ਨਾਲ ਸੀਗੇ, ਉਸ ਟਾਈਮ ਵੀ ਤੁਸੀਂ ਜਿਹੜੀ ਹੈ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਦੇ ਵਿੱਚ ਗਏ ਸੀਗੇ। ਇਹ ਜਜ਼ਬਾ ਜਿਹੜਾ ਕਿੱਥੋਂ ਆਉਂਦਾ?
ਇਹ ਜਜ਼ਬਾ ਤਾਂ ਹਰ ਇੱਕ ਪੁਲਿਸ ਅਫਸਰ ਦੇ ਵਿੱਚ ਹੁੰਦਾ। ਹਰ ਇੱਕ ਜਿਹੜੀ ਪਬਲਿਕ ਹੈ ਉਹ ਸਾਡੇ ਵੱਲ ਦੇਖਦੀ ਹੈ ਵੀ ਸਾਡੀ ਮਦਦ ਕਰਨਗੇ। ਜੇ ਉੱਥੇ ਅਸੀਂ ਨਹੀਂ ਮਦਦ ਕਰਾਂਗੇ, ਹੋਰ ਕੌਣ ਕਰੂਗਾ? ਇਸ ਕਰਕੇ ਉਹ ਜਜ਼ਬਾ ਲੋਕਾਂ ਨੂੰ ਦੇਖ ਕੇ ਹੀ ਆ ਜਾਂਦਾ ਹੁੰਦਾ। ਇਹ ਹੈ ਵੀ ਉਹ ਜਜ਼ਬਾ ਹਰ ਇੱਕ ਪੁਲਿਸ ਦੇ ਵਿੱਚ ਹੁੰਦਾ ਅਤੇ ਆਉਣਾ ਚਾਹੀਦਾ। ਜੇ ਉੱਥੇ ਅਸੀਂ ਪਿੱਛੇ ਹਟਦੇ, ਪਬਲਿਕ ਕਿੱਥੇ ਨੇੜੇ ਲੱਗਦੀ? ਜੇ ਅਸੀਂ ਮੂਹਰੇ ਹੋਵਾਂਗੇ ਤਾਂ ਤਾਂ ਚਾਰ ਬੰਦੇ ਪਬਲਿਕ ਦੇ ਵੀ ਨਾਲ ਲੱਗਦੇ ਆ। ਉਹਦੇ ਕਰਕੇ ਇਹ ਜ਼ਰੂਰੀ ਸੀਗਾ, ਸਾਡਾ ਲੱਗਣਾ ਬਹੁਤ ਜ਼ਰੂਰੀ ਸੀ। ਕਾਨੂੰਨ ਤੌਰ 'ਤੇ ਸਾਨੂੰ ਇਹ ਕੰਮ ਕਰਨਾ ਪੈਣਾ ਸੀਗਾ।
ਸਰ, ਜਿਸ ਤਰ੍ਹਾਂ ਅਲੱਗ ਤੋਂ ਗੱਲ ਕੀਤੀ ਹੈ ਤਾਂ ਜਿਹੜਾ ਗਲੈਂਟਰੀ ਅਵਾਰਡ ਹੈ punjab ਪੁਲਿਸ ਦੇ ਜਾਂ ਫਿਰ ਜਿੰਨੇ ਅਵਾਰਡ ਨੇ ਬਹੁਤ ਘੱਟ ਪੁਲਿਸ ਅਫਸਰਾਂ ਨੂੰ ਮਿਲਦੇ ਹਨ, ਤਾਂ ਤੁਹਾਨੂੰ ਜਿਹੜੇ ਹੁਣ ਤੱਕ ਕਿੰਨੇ ਕੁ ਅਵਾਰਡ ਜਿਹੜੇ ਹੁਣ ਤੱਕ ਪ੍ਰਾਪਤ?
ਮੇਰੇ ਕੋਲ ਗਲੈਂਟਰੀ ਅਵਾਰਡ ਹੈ ਜੀ ਇੱਕ, ਹੁਣੇ ਮੈਨੂੰ ਇੱਕ ਕੈਸ਼ ਅਵਾਰਡ ਮਿਲਿਆ ਡੀ ਜੀ ਪੀ ਸਾਹਿਬ ਵੱਲੋਂ ਵੀਹ ਹਜ਼ਾਰ ਰੁਪਏ ਨਗਦ ਇਨਾਮ, ਅਤੇ ਮੇਰੇ ਕੋਲ ਬਿਆਲੀ ਤਰਤਾਲੀ ਅਵਾਰਡ ਨੇ ਜਿਹੜੇ ਉਹ ਅੱਡ ਅੱਡ ਪੁਲਿਸ ਅਫਸਰਾਂ ਵੱਲੋਂ ਮਿਲੇ ਹੋਏ ਆ।
ਸੋ ਸਾਡੇ ਨਾਲ ਜਿਹੜੇ ਨੇ ਥਾਣਾ ਸਦਰ ਦੇ ਐਸ ਐਚ ਓ ਕਿਰਪਾਲ ਸਿੰਘ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਕਿਉਂਕਿ ਬਹੁਤ ਘੱਟ ਅਫਸਰ ਹੁੰਦੇ ਨੇ ਜਿਨ੍ਹਾਂ ਦੀ ਲੋਕ ਤਾਰੀਫ ਕਰਦੇ ਨੇ। ਥਾਣਾ ਸਦਰ ਦੇ ਵਿੱਚ ਕਾਫੀ ਸਮੇਂ ਤੋਂ ਜਿਹੜੀ ਹੈ ਸੇਵਾਵਾਂ ਨਿਭਾ ਰਹੇ ਨੇ ਅਤੇ ਲੋਕਾਂ ਦੇ ਵਿੱਚ ਵੀ ਜਿਹੜਾ ਇੱਕ ਜਜ਼ਬਾ ਪੈਦਾ ਹੁੰਦਾ, ਲੋਕ ਜਿਹੜੀ ਇਹਨਾਂ ਦੀ ਹਰ ਵਕਤ ਜਿਹੜੀ ਹੈ ਤਾਰੀਫ ਕਰਦੇ ਨੇ, ਹਰੇਕ ਦੀ ਜਿਹੜੀ ਹੈ ਸੁਣਵਾਈ ਕਰਦੇ ਨੇ ਅਤੇ ਕਾਫੀ ਜਿਹੜਾ ਲੋਕ ਜੋ ਸਦਰ ਜਾਂ ਫਿਰ ਬਨੂੜ ਦੀ ਗੱਲ ਕੀਤੀ ਹੈ, ਕਾਫੀ ਜਿਹੜੇ ਥਾਣਿਆਂ ਦੇ ਵਿੱਚ ਵੀ ਆਪਣੀ ਸੇਵਾਵਾਂ ਹੁਣ ਤੱਕ ਨਿਭਾ ਚੁੱਕੇ ਨੇ। ਉਹਨਾਂ ਦੀ ਬਦੌਲਤ ਹੀ ਜਿਹੜੇ ਹੈ ਰਾਸ਼ਟਰਪਤੀ ਅਵਾਰਡ ਅਤੇ ਹੋਰ ਕਾਫੀ ਜਿਹੜੇ ਨੇ, ਜਿਵੇਂ ਦੱਸ ਰਹੇ ਨੇ ਐਸ ਐਚ ਓ ਸਾਹਿਬ ਕਿ ਚਾਲੀ ਦੇ ਕਰੀਬ ਹੁਣ ਤੱਕ ਉਹਨਾਂ ਨੂੰ ਜਿਹੜੇ ਨੇ ਪੁਲਿਸ ਅਵਾਰਡ ਵੀ ਪ੍ਰਾਪਤ ਹੋ ਚੁੱਕੇ ਨੇ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਧੀਮਾਨ, ABP Sanjha, rajpura.